ਇਹ ਆਈਡੀ ਲਾ ਦੇ ਤਰਾ ਉਹ ਜਾਣ ਕੇ ਆ ਜਾ ਬਾਈ ਬਾਈ ਸਰ 2 ਮਿੰਟ ਦਿਓ ਮੈਂ ਤੁਹਾਨੂੰ ਬਾਈਟ ਦੇ ਕੇ ਜਾਵਾਂ ਸਾਰੀ ਬਾਈਟ ਦੇ ਦਾਂਗਾ 2 ਮਿੰਟ ਦਿਓ ਬਸ ਜੂੜ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਆਖਿਰਕਾਰ ਇਸ ਦਾ ਅੰਤ ਕਿਉਂ ਹੋਇਆ ਕਿ ਸਭ ਧਮਾਟਾ ਕਿਸ ਚੀਜ਼ ਦਾ ਹੋਇਆ ਸੀ ਕੀ ਹੋਇਆ ਤੇ ਯਾਰ ਕੋਈ ਨਾ ਪੁੱਛ ਨਹੀਂ ਪਾ ਰਹੇ ਇੱਕ ਸਹਿਮ ਦਾ ਮਾਹੌਲ ਇਸ ਇਲਾਕੇ ਦੇ ਵਿੱਚ ਜੂੜ ਬਣਿਆ ਇੱਕ ਡਰ ਦਾ ਮਾਹੌਲ ਬਣ ਗਿਆ ਸਾਰੇ ਪਾਸੇ तमाटो बढ़ा हो पर जो तक अधिकारी करते नहीं दसते क्लीयर नहीं कर सकते कि इस घर किस चीज तमाटो फिलहाल भी कर अधिकारी पड़ेगी ਪਰ ਕੋਈ ਸ਼ੋਰ ਨਹੀਂ ਕਿਉਂਕਿ ਇਹ ਨਹੀਂ ਕਰਨਾ ਹੈ ਕਿ ਫਾਈਟ ਨਹੀਂ ਹੈ ਚਲ ਅਸੀਂ ਮੁੰਡਾ ਲਾ ਦੋ ਮਿੰਟ ਸਾਰ ਨੂੰ ਬ੍ਰੀਕ ਕਰਦੇ ਹਾਂ ਮੈਂ ਠੀਕ ਹੈ ਦਿਲ ਤੋਂ ਜਾਂਦਾ ਚਾਹ ਆਈ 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 ਚਾਰ ਕਿੰਨਾ ਹੋ ਗਿਆ ਬਾਅਦ ਅੱਗੇ ਜਾਂਦਾ ਸਰ ਦੇ ਨਾਲ ਸ਼ੂਟ ਕਰ ਹਾਂ ਜੀ ਦੋਸਤੋ 100 112 ਤੇ ਇੱਕ ਫੋਨ ਆਇਆ ਸੀ ਜੀ ਇਹਨਾਂ ਦੇ ਘਰ 'ਚ ਇਹਨਾਂ ਦੇ ਵਾਈਫ ਸਵੇਰੇ ਜਦੋਂ ਗਏ ਉਹਨਾਂ ਨੇ ਦੇਖਿਆ ਕਿ ਬੋਟਲ ਟੁੱਟੀ ਹੋਈ ਹੈ ਵਿਸਕੀ ਦੀ ਜਦੋਂ ਪਤਾ ਲੱਗਿਆ ਤਾਂ ਸਾਡੇ ਚੌਂਕੀਚਾਰ ਜਿੱਥੇ ਆਏ ਮੁੜ ਕੇ ਡੀਐਸਪੀ ਸਾਹਿਬ ਇੱਥੇ ਆਏ ਫੇਰ ਆ ਜਦੋਂ ਆ ਰਿਯੂਮਰ ਫੈਲਣੀ ਸ਼ੁਰੂ ਹੋ ਗਈ ਜੀ ਕੋਈ ਧਮਾਕਾ ਹੋਇਆ ਤਾਂ ਪਰਸਲੇ ਮੈਂ ਆਇਆ ਵੀ ਜਾ ਕੇ ਦੇਖਾਂ ਬੜਾ ਕਲੀਅਰ ਕੈਕ ਤੁਸੀਂ ਉੱਥੇ ਵੈਰੀਫਾਈ ਕੀਤਾ ਹੈ ਤੇ ਕੋਈ ਧਮਾਕਾ ਨਹੀਂ ਹੋਇਆ ਬੋਟਲ ਟੁੱਟੀ ਹੋਰਾਂ ਨੇ ਕੰਪਲੇਂਟ ਦਿੱਤੀ ਹੈ ਅਸੀਂ ਉਹਨੂੰ ਵੈਰੀਫਾਈ ਕਰ ਰਹੇ ਹਾਂ ਜਦੋਂ ਕਿ ਉਹਨਾਂ ਨੇ ਦੱਸਿਆ ਵੀ ਸਾਡੀ ਕਿਸੇ ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ ਹੈ ਕੋਈ ਸਾਨੂੰ ਅਦਰਵਾਈਜ਼ ਕੋਈ ਕਾਲ ਕੋਈ ਐਕਸਟਰੈਕਸ਼ਨ ਕਾਲ ਇਦਾਂ ਦਾ ਕੋਈ ਮੈਟਰ ਨਹੀਂ ਹੈਗਾ ਤੁਸੀਂ ਮਤਲਬ ਜੇ ਆਪਣੀ ਤਸੱਲੀ ਕਰਨੀ ਚਾਹੁੰਦੇ ਹੋ ਆਜ਼ਾਦੀ ਤਾਂ ਤੁਸੀਂ ਕੰਪਲੇਨੈਂਟ ਨਾਲ ਵੀ ਗੱਲ ਕਰ ਸਕਦੇ ਹੋ ਮਤਲਬ ਮੈਂ ਇਹਨੂੰ ਪਰਸਨਲ ਤੌਰ ਤੇ ਵੈਰੀਫਾਈ ਕਰ ਲਿਆ ਕੋਈ ਧਮਾਕੇ ਦੀ ਆਵਾਜ਼ ਨਹੀਂ ਕੋਈ ਇਦਾਂ ਦਾ ਕੋਈ ਬਲਾਸਟ ਜਿਹੜੀ ਆ ਰਿਮਰ ਚੱਲ ਰਹੀ ਸੀ ਉਹੋ ਜੀ ਕੋਈ ਗੱਲ ਨਹੀਂ ਹੈ ਸਰਕਾਰ ਤੋਂ ਜਿਹੜੀ ਰਾਤ ਦੇ ਟਾਈਮ ਨੂੰ ਧਮਾਕਾ ਹੋਇਆ ਜੀ మేనేజర్ మే ਮੈਂ ਹੁਣ ਅੰਦਰੋਂ ਤੁਹਾਡੇ ਸਾਹਮਣੇ ਪਹਿਲਾਂ ਮੈਂ ਜਦੋਂ ਮੈਂ ਆਇਆ ਤੁਸੀਂ ਮੈਂ ਤੁਹਾਨੂੰ ਪਹਿਲਾਂ ਕਿਹਾ ਮੈਂ ਫੇਰੀ ਗੱਲ ਕਰੂੰਗਾ ਮੈਂ ਪਹਿਲਾਂ ਮੌਕਾ ਦੇਖ ਲਵਾਂ ਮੈਂ ਜਾ ਕੇ ਕੰਪਲੇਂਟੈਂਟ ਨਾਲ ਹੀ ਪਹਿਲਾਂ ਗੱਲ ਕੀਤੀ 112 ਤੇ ਜਿਹਨਾਂ ਨੇ ਕਾਲ ਕੀਤੀ ਕਿ ਪੁੱਛੇ ਕਿ ਕਹਿੰਦੇ ਇਹਨਾਂ ਨੇ ਇਹ ਗੱਲ ਕਹੀ ਹੈ ਕਿ ਠਮਾਕਾ ਹੋਇਆ ਹੈ ਕਰਕਰ ਦੇ ਵਿੱਚ ਨਹੀਂ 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 112 ਤੇ ਉਹਨਾਂ ਨੇ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ ਉਹਨਾਂ ਨੇ ਇਹ ਕਿ ਸਾਡੇ ਬੋਟਲ ਤੋੜ ਕੇ ਅੰਦਰ ਪਈ ਆ ਵੀ ਉਹ ਇਸ ਕਰਕੇ ਜਦੋਂ ਨਾ ਸਿੰਪਲ ਕੰਪਲੇਂਟ ਆ ਮੈਂ ਰਿਟਰਨ ਕੰਪਲੇਂਟ ਵੀ ਦੇਖ ਲਈ ਇਹ ਆ ਦੇ ਅਧਿਕਾਰ ਤੇ ਆਪ ਤੋੜੀ ਇਹ ਨਾਲੇ ਝਗੜਾ ਨਹੀਂ ਦੇਖੋ ਇਹ ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਨਾ ਜੀ ਇੱਥੇ ਹਜੇ ਕਮੈਂਟ ਕਰਨਾ ਟੂ अर्ਲੀ ਹੈ ਵੀ ਅਸੀਂ ਕਹਿ ਦਿੱਤੀ ਉਹਨਾਂ ਨੇ ਜੇ ਉਹਨਾਂ ਨੇ ਆਪ ਧੂੜ ਕੇ ਛੁੱਟੀ ਹੋਵੇ ਤਾਂ ਫਿਰ ਤਾਂ ਦੱਸ ਦੇਣ ਮੋਤਲ ਤਾਂ ਦੇਖੋ ਬਾਹਰੋਂ ਕਿਸੇ ਨੇ ਸੁਤੀਆ ਜਾਂ ਡਿੱਗੀ ਆ ਮਲੇ ਇਨਵੈਸਟੀਗੇਟ ਕਰਨਾ ਸਰ ਇਹ ਕਾਰ ਕੀ ਦਾ ਕੰਮ ਕੀ ਕਰਦੇ ਆ ਕਾਰੋਬਾਰ ਕੀ ਦਾ ਕਰਦਾ ਆ ਕਿ ਟ੍ਰਾਂਸਪੋਰਟ ਦਾ ਕੰਮ ਕਰਦੇ ਆ ਹੁਣ ਤਾਂ ਮਤਲਬ ਸੀ ਇਹਨਾਂ ਦਾ ਪੁਰਾਣਾ ਜਿਹੜਾ ਕੰਮ ਹੁਣ ਇਹਨਾਂ ਦੇ ਵਾਈਫਾਈ ਲੈਟ ਸੈਂਟਰ ਚ ਨੇ ਵਰਕ ਕਰਦੇ ਜਦੋਂ ਉਹੀ ਨਿਕਲੇ ਉਹਨਾਂ ਨੇ ਇਹ ਸਰ ਇਹ ਬੋਟਲ ਵੀ ਸਾਹਮਣੇ ਸੀ ਖਾਲੀ ਬੋਟਲ ਦੇ ਵਿੱਚ ਕੋਈ ਚੀਜ਼ ਸੀ ਜਿਹੜਾ ਇਹਨਾਂ ਨੇ ਨਹੀਂ ਕੋਈ ਤਮਾਕੂ ਮੈਂ ਫਿਰ ਬਾਰ-ਬਾਰ ਰਿਪੀਟ ਕਰ ਰਿਹਾ ਜੀ ਤਮਾਕੂ ਨਹੀਂ ਹੋਇਆ ਪਰ ਆਣ-ਗਵਾਨ ਦਾ ਕਹਿਣਾ ਕਈਆਂ ਦਾ ਕਿ ਸਰ ਫਿਰ ਫਿਰ ਦੇਖੋ ਜੀ ਅਸੀਂ ਤਾਂ ਜਿਹੜੀ ਇਨਵੈਸਟੀਗੇਸ਼ਨ ਕੀਤੀ ਤੁਹਾਨੂੰ ਉਹਦੇ ਬਾਰੇ ਦੱਸ ਸਕਦੇ ਆ ਜਿਹੜਾ ਆਂਡ ਗਵਾਂਡ ਵਾਲਾ ਦੱਸ ਰਿਹਾ ਉਹਨੂੰ ਸਾਡੇ ਕੋਲ ਲਿਆ ਉਸੀ ਪੁੱਛ ਲੈ। ਇੰਦਰ ਕੋਈ ਸੀਸੀਟੀਵੀ ਸਾਹਮਣੇ ਆਈ? ਬੋਤਲ ਪੁੱਤਨ ਦੀ ਸੀ। ਅਸੀਂ ਸੀਸੀਟੀਵੀ 'ਚ ਦੇਖ ਰਹੇ ਹਾਂ ਜੀ। ਉਹ ਉਹ ਜਸਟ ਪਾਰਟ ਆਫ ਇਨਵੈਸਟੀਗੇਸ਼ਨ। ਸਰ ਪਹਿਲਾਂ ਵੀ ਕਈ ਧਮਾਕੇ ਹੋ ਚੁੱਕੇ ਨੇ ਪਰ ਪੁਲਿਸ ਦੱਸਦੀ ਨਹੀਂ ਆ। ਅੱਜ ਤੁਸੀਂ ਕਹਿ ਰਹੇ ਹੋ ਸੀ ਬੋਮਬਰ ਪੱਡੀ ਆ ਜੀ। ਚਲੋ ਜੀ ਮੈਂ ਇੱਥੇ ਤਾਂ ਮੇਰਾ ਕੋਈ ਕਮੈਂਟ ਨਹੀਂ। ਜਿੰਨੇ ਧਮਾਕੇ ਹੋਏ ਆ ਜਾਂ ਜਿਨ੍ਹਾਂ ਨੇ ਕੀਤੇ ਉਹ ਤਕਰੀਬਨ ਆਲਮੋਸਟ 99% ਰੀਜ਼ ਨੇ। ਥੈਂਕ ਯੂ। ਜੀ ਜੀ ਮੇਰੇ ਚਲੇ ਜੋਬ ਤੇ ਜੀ ਮੈਂ ਸਿੱਸੀ ਟੂਪੀ ਮੇਰੀ ਵੀ ਉਹਦੇ ਦੇ ਘਰ ਤੇ ਹੀ ਗੱਡੀ ਬਾਹਰ ਖੜੀ ਕੀਤੀ ਹੈ ਜੀ ਓਕੇ ਗੱਡੀ ਢੱਡੀ ਬਾਹਰ ਹੀ ਬਾਹਰ ਹੀ ਖੜੀ ਤੇ ਤਮਾਕੀ ਦੀ ਕੋਈ ਬਾਤ ਤਾਂ ਨਹੀਂ ਕੋਈ ਬਾਤ ਨਹੀਂ ਕੋਈ ਤੁਹਾਨੂੰ ਫਿਰ ਅੱਛੇ ਪਤਾ ਪਰ ਇਹ ਜਾਣਕਾਰੀ ਇਹ ਆਈ ਹੈ ਕਿ 112 ਤੇ ਤੁਸੀਂ ਕਿਹਾ ਕਿ ਸਾਡੇ ਘਰ ਤਮਾਕਾ ਹੋਇਆ ਹੈ ਤੇਨੇ ਫੋਨ ਹੀ ਨਹੀਂ ਕੀਤਾ ਸਰ ਕੋਈ ਫੋਨ ਨਹੀਂ ਕੀਤਾ ਤੇ ਪਰ ਪੁਲਿਸ ਤੇ ਕਹਿ ਰਹੀ ਹੈ ਤੇ 112 ਤੇ ਤੁਸੀਂ ਕਾਲ ਕੀਤੀ ਹੈ ਹਾਂ ਹਾਂ ਆਪਾਂ ਨਹੀਂ ਕੀਤਾ ਤੇ ਪੁਲਿਸ ਕਿਹਾ ਡਟੜੇ ਕੇ ਫੋਨ ਅੱਛਾ ਤੁਸੀਂ 112 ਤੇ ਕਾਲਿੰਗ ਕੀਤੀ ਤੁਸੀਂ ਤੇ ਪੁੱਛ ਨਾਮ ਕੀ ਹੈ ਸਰ ਤੇ ਪੁੱਛੇ ਕਿ ਦਬਾਉਂਗੀ ਸਰ ਤੀ ਦਾ ਟ੍ਰਾਂਸਪੋਰਟ ਦਾ ਸਰ ਕਿੰਨੇ ਕਵਜ ਦਾ ਟਾਈਮ ਸੀ ਜਦੋਂ ਪਤਾ ਸਾਨੂੰ ਸਿਰ 8 ਵਜੇ ਪਤਾ ਲੰਦਾ ਰਾਤ ਪਤਾ ਲੰਦਾ ਰਾਤ ਤਬਾਕੀ ਦੀ ਆਵਾਜ਼ ਦੀ ਵਾਹ ਵਾਹ ਜਾਂ ਫਿਰ ਆਵਾਜ਼ ਕਿੱਥੋਂ ਆਈ ਦੀ ਆਵਾਜ਼ ਪਰ ਲੋਕ ਕਹਿ ਰਹੇ ਆਵਾਜ਼ ਆਈ ਬਾਹਰਲੇ ਕੰਡੀਡੇਟੇ ਕਹਿ ਰਹੇ ਅੱਗ ਲੱਗੀ ਕੰਡੀਡੇਟ ਨੂੰ ਪੁੱਛ ਲਓ ਕੰਡੀਡੇਟ ਨੂੰ ਪੁੱਛ ਲਓ ਹਾਂ ਚੱਲ ਯਾਰ ਸਰ ਇਹ ਕਰ ਇਹ ਕਰ ਤੁਹਾਡੇ ਘਰ ਕੋਈ ਨਹੀਂ ਲੱਗਿਆ